ਸ਼੍ਰੀ ਅਕਾਲ ਤਖਸਾਲ ਸਾਹਿਬ ਔਰ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਜਥੇਦਾਰ ਦੀ ਪਦਵੀ ਦਾ ਬਹੁਤ ਉੱਚਾ ਰੁਤਬਾ ਹੈ ਸਾਡੇ ਇਤਿਹਾਸ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਸਾਡੇ ਪੰਥ ਦੇ ਵਿੱਚ ਉਹ ਇਹੋ ਪਦਵੀ ਆ ਜਿਸ ਤੇ ਕਿਸੇ ਸਮੇਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਰਹਿੰਦਿਆਂ ਹੋਇਆ ਬਹੁਤ ਵੱਡੇ ਕੀਰਤੀਮਾਨ ਕਾਇਮ ਕੀਤੀ ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਗੜਗੜ ਸਾਹਿਬ ਆਪਾਂ ਇੱਕ ਐਸੇ ਪਰਿਵਾਰ ਦੀ ਜਿਸ ਨੇ ਸ਼ਰੀਅਤਾਲਸ ਤਖਸਾਲ ਤੇ ਪੇਸ਼ ਹੋ ਗਿਆ ਆਪਦੇ ਗੁਨਾਹ ਕਬੂਲ ਕੀਤੇ ਤੇ ਬਾਅਦ ਚ ਮੁੱਕਰ ਗਿਆ ਉਹਦੇ ਹਿੱਤਾ ਦੀ ਪਹਿਰੇਦਾਰੀ ਕਰਨ ਦੀ ਥਾਂ ਤੇ ਆਪਣੀ ਡਿਊਟੀ ਹੈ ਆਪਣਾ ਫਰਜ ਹੈ ਕਿ ਆਪਾਂ ਪੰਥਕ ਸਰੂਕਾਰ ਅੱਗੇ ਰੱਖੀ ਉਹਨਾਂ ਦੀ ਪਹਿਰੇਦਾਰੀ ਕਰੀ ਸਰਬ ਸੰਜੇ ਜਥੇਦਾਰ ਦੇ ਤੌਰ ਤੇ ਆਪਾਂ ਜਿਹੜਾ ਜਿਹੜਾ ਆਪਣਾ ਕੋਈ ਵਿਆਖਿਆ ਨਾ ਉਹ ਕੀਤਾ ਜਾਵੇ 328 ਰੂਪਾ ਦਾ ਮਾਮਲਾ ਹੋਵੇ ਜਾਂ ਗੁਰਬਲਾਸ ਪਾਸ਼ਾ ਇਸੇ ਵੀ ਦਾ ਮਾਮਲਾ ਹੋਵੇ ਇਹ ਬਹੁਤ ਸੰਗੀਨ ਜੁਰਮ ਹੈ ਔਰ ਆਪਣੀ ਬਣਾਈ ਹੋਈ ਜਿਹੜੀ ਆਪਣੀ ਐਸਜੀਪੀਸੀ ਦੀ ਬਣਾਈ ਹੋਈ ਕਮੇਟੀ ਇਸ਼ੂ ਸਿੰਘ ਕਮੇਟੀ ਨੇ ਸ਼ਿਫਾਰਸ਼ਾਂ ਤਾਂ ਹੋ ਗਈਆਂ ਕਿ ਉਹਨਾਂ ਤੇ ਕਾਰਵਾਈ ਕੀਤੀ ਜਿੰਨਾ ਲੋਕਾਂ ਦੀ ਜ਼ਿੰਮੇਵਾਰੀ ਸੀ ਕਾਰਵਾਈ ਕਰਨ ਦੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਹਮਾਕਤ ਨਾ ਕਰੇ ਔਰ ਇਹ ਬਹੁਤ ਵੱਡੀ ਪਦਵੀ ਹੈ ਜੈਸਦਰ ਸਾਹਿਬ ਔਰ ਮੈਂ ਸਾਰਿਆਂ ਤੇਰਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਸੰਬੰਧ ਦੇ ਵਿੱਚ ਜਿੰਨੀਆਂ ਵੀ ਬਿਆਨਬਾਜ਼ੀਆਂ ਹੋ ਰਹੀਆਂ ਹਨ ਉਹਨਾਂ ਨੂੰ ਇਹਨਾਂ ਦੇ ਖਿਆਲ ਰੱਖਣਾ ਚਾਹੀਦਾ ਹੈ ਕਿ ਇਹ ਉਹ ਪਦਵੀ ਹੈ ਜਿੱਥੇ ਗੜਗੱਜ ਸਾਹਿਬ ਬੈਠੇ ਹੈ ਜਿੱਥੇ ਅਕਾਲੀ ਫੂਲਾ ਸਿੰਘ ਸੀਗੇ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਐਡਾ ਵੱਡਾ ਇੰਸਟੀਚਿਊਸ਼ਨ ਹੈ ਉਹਦੇ ਸੰਬੰਧ ਵਿੱਚ ਜਦੋਂ ਬਿਆਨਬਾਜ਼ੀ ਕਰਦੇ ਆ ਤਾਂ ਆਪਾਂ ਨੂੰ ਉਹਦੀ ਮਾਨ ਮਰਿਆਦਾ ਦਾ ਖਿਆਲ ਰੱਖੀ ਆਪਾਂ ਬਾਕੀ ਗੁਰੂ ਸਾਹਿਬ ਮੇਰ ਕਰਨ